ਇਹ ਮਕੌੜਾ ਪੱਤਣਾ ਜਿੱਥੇ ਪੱਕਾ ਬੋਲ ਬਣਿਆ ਨਹੀਂ ਗਾ ਜਿਹੜਾ ਟੈਂਪਰੇਰੀ ਪਲਟੂਨ ਪੋੜਾ ਉਹ ਬਾਰਸਾਂ ਕਰਕੇ ਚੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ 6 ਕਾ ਤੇ ਉਹ ਕਮਜ਼ੋਰ ਆ ਕੋਈ ਨਾ ਕੋਈ ਹਾਦਸਾ ਵਾਪਸ ਸਕਦਾ ਹੌਫੁਲੀ ਮਹੀਨੇ ਦੇ ਵਿੱਚ ਵਿੱਚ ਉਹ ਅਪਰੂਵ ਹੋ ਜਾਣੇ ਚਾਹੀਦੇ ਆ ਤੇ ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਅਵਾਰਡ ਕਰਕੇ ਤੇ ਸਾਰਾ ਕੁਝ ਠੀਕ ਰਹਿੰਦਾ ਇਹਦੇ ਕਿਉਂਕਿ ਫੰਡਸ ਪਹਿਲਾਂ ਹੀ ਸੈਂਕਸ਼ਨ ਨੇ ਉਨਾਂ ਨੇ ਕਿਹਾ ਬਾਈ ਤੁਸੀਂ ਕਿਸ਼ਤੀ ਨਵੀਂ ਲੈਦੇ ਹੋ ਇਸੇ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਪੈਸੇ ਉਹਨਾਂ ਨੇ 8 ਲੱਖ ਰੁਪਏ ਦਾ ਅੰਦਾਜ਼ਾ ਦੱਸਿਆ ਸੋ ਅਸੀਂ ਉਹ ਪੈਸੇ ਦੇ ਪਿਛਲੇ ਸਾਲ ਪ੍ਰੋਟੂਨ ਪੋਲ ਦੁਆਰਾ ਫਿਰ ਕਿਸ਼ਤੀ ਆਈ ਨਹੀਂ ਸੀ ਜੇ ਬਚ ਗਿਆ ਤੇ ਹੁਣ ਜਿਹੜਾ ਕੱਲ ਨੂੰ ਇਹਨਾਂ ਨੇ ਪ੍ਰੋਟੂਨ ਪੋਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਹੈ ਇਹ ਇਹਨਾਂ ਲੋਕਾਂ ਦੀ ਸੇਵਾ ਕਰੋਗੀ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸਿਚੇਵਾਲ ਵੱਲੋਂ ਰਾਵੀ ਦਰਿਆ ਤੇ ਮਕੌੜਾ ਪੱਤਨ ਤੋਂ ਪਾਰ ਦੇ ਪਿੰਡਾਂ ਦੀ ਵਸਨੀਕਾਂ ਦੀ ਸਹੂਲਤ ਲਈ ਆਪਣੇ ਅਕਤਿਆਰੀ ਫੰਡ ਵਿੱਚੋਂ ਲੈ ਕੇ ਦਿੱਤੀ ਕਬੱਡੀ ਵੇੜੀ ਨੂੰ ਅੱਜ ਲੋਕਾਂ ਦੇ ਸਪੁਰਦ ਕੀਤਾ ਗਿਆ ਇਸ ਵੇੜੀ ਨਾਲ ਹੁਣ ਮਕੌੜਾ ਪੱਤਨ ਤੋਂ ਪਾਰ ਦੇ ਪਿੰਡ ਤੂਰ, ਪ੍ਰਿਆਲ, ਰਾਜਪੁਰ, ਚਿ ਮੰਮੀ ਚੱਕ, ਰੰਗਾ, ਕੁੱਕਰ, ਚੁੰਬਰ ਅਤੇ ਕਜਲੇ ਦੇ ਵਸਨੀਕਾਂ ਨੂੰ ਰਾਵੀ ਦਰਿਆ ਪਾਰ ਕਰਨ ਵਿੱਚ ਸਹੂਲਤ ਮਿਲੇਗੀ ਇਸ ਮੌਕੇ ਐਸਜੀਐਮ ਦਿਨਾਨਗਰ ਸ੍ਰੀ ਗੁਰਦੇਵ ਸਿੰਘ ਧਾਮ ਐਕਸੀਅਨ ਡਰੇਨਸ ਸ੍ਰੀ ਦਿਲਪ੍ਰੀਤ ਸਿੰਘ ਤੋਂ ਇਲਾਵਾ ਹੋਰ ਅਧਿਕਾਰੀ ਹਾਜ਼ਰ ਸੇ ਪੇੜੀ ਨੂੰ ਇਲਾਕਾ ਨਿਵਾਸੀਆਂ ਦੇ سپرد ਕਰਦੇ ਆ ਸੰਤ ਬਲਵੀਰ ਸਿੰਘ ਸਿਚੇਵਾਲ ਨੇ ਕੀ ਕਿਹਾ ਆਓ ਸੁਣਦੇ ਹੌਨਾਂ ਤੋਂ ਪਿਛਲੇ ਸਾਲ ਇੱਕ ਦੈਨਿਕ ਪੰਜਾਬੀ ਜਾਗਰਣ ਵਿੱਚ ਇੱਕ ਖਬਰ ਲੱਗੀ ਸੀ ਕਿ ਮਕੌੜਾ ਪੱਤਣਾ ਜਿੱਥੇ ਪੱਕਾ ਬੋਲ ਬਣਿਆ ਨਿਕ ਜਿਹੜਾ ਟੈਂਪਰੇਰੀ ਪਲਟੂਨ ਪੋੜਾ ਉਹ ਬਾਰਸਾਂ ਕਰਕੇ ਚੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ ਛੇਕ ਆ ਤੇ ਉਹ ਕਮਜ਼ੋਰ ਆ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ ਸੋ ਸਾਡੇ ਮਨ ਨੂੰ ਉਹ ਗੱਲ ਬਹੁਤ ਲੱਗੀ ਅਸੀਂ ਉਹਦੇ ਡੀਸੀ ਨਾਲ ਗੱਲ ਕੀਤੀ ਵੀ ਇੱਥੇ ਕੀ ਅਸੀਂ ਸੇਵਾ ਕਰ ਸਕਦੇ ਆ ਕਿਸ ਚੀਜ਼ ਦੀ ਉਹਨਾਂ ਨੇ ਕਿਹਾ ਬਾਬਾ ਜੀ ਤੁਸੀਂ ਕਿਸ਼ਤੀ ਨਵੀਂ ਲੈਦੇ ਹੋ ਸੀ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਪੈਸੇ ਉਹਨਾਂ ਨੇ 8 ਲੱਖ ਰੁਪਏ ਦਾ ਅੰਦਾਜ਼ਾ ਦੱਸਿਆ ਸੋ ਅਸੀਂ ਉਹ ਪੈਸੇ ਦੇ ਦਿੱਤੇ ਫਿਰ ਪਿਛਲੇ ਸਾਲ ਪਰ ਟੂਨ ਪੋਲ ਦੁਆਰਾ ਫੇਰੂ ਕਿਸ਼ਤੀ ਆਹੀ ਨਹੀਂ ਸੀ ਜਿਹਦੇ ਤੇ ਵੱਜ ਗਿਆ ਤੇ ਹੁਣ ਜਿਹੜਾ ਕੱਲ ਨੂੰ ਇਹਨਾਂ ਨੇ ਪਲਟੂਨ ਪੋਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਹੈ ਇਹ ਇਹਨਾਂ ਲੋਕਾਂ ਦੀ ਸੇਵਾ ਕਰੂਗੀ ਸੋ ਇਸੇ ਵਾਸਤੇ ਅੱਜ ਸਾਨੂੰ ਪਤਾ ਲੱਗਾ ਕਿ ਕੱਲ ਨੂੰ ਪਲਟੂਨ ਪੋਲ ਚੱਕਿਆ ਰਣਾ ਤੇ ਅਸੀਂ ਕਿਸ਼ਤੀ ਆ ਗਈ ਹੈ ਜਿਸ ਤਰ੍ਹਾਂ ਤੁਹਾਡੇ ਨੋਟਿਸ ਵਿੱਚ ਆਇਆ ਸੀ ਕਿਸ਼ਤੀ ਦੀ ਲੋਡ ਆ ਤੇ ਉਹ ਹੋ ਗਿਆ ਹੁਣ ਲੋਕਾਂ ਦੀ ਜਿਹੜੀ ਤੁਸੀਂ ਆਣ ਕੇ ਵੀ ਸੁਣਿਆ ਹੈਗਾ ਮੰਗ ਹੈ ਕਿ ਪੱਕੇ ਉਹ ਵੀ ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਨੇ ਸਾਨੂੰ ਦੱਸ ਵੀ ਦਿੱਤਾ ਅਸੀਂ ਵੀ ਕਹਿੰਦੇ ਕਿ ਜਿਹੜਾ ਇਹਦਾ ਦੋ ਨੋਟੀਫਿਕੇਸ਼ਨ ਜਿਹੜੇ ਹੈਗੇ ਹੋ ਗਏ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਸਾਲ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਪੌਲ ਜਿਹੜਾ ਬਣ ਕੇ ਤਿਆਰ ਹੋ ਜਾਊਗਾ ਕਿਉਂਕਿ ਨਵਾਂ ਪੌਲ ਜਿਹੜਾ ਹੈਗਾ ਇਹਨਾਂ ਨੂੰ ਪੱਕਾ ਬਣ ਜਾਊਗਾ ਫਿਰ ਇਹਦੇ ਪਲਟੂਨ ਪੁਲ ਤੋਂ ਵੀ ਇਹਨਾਂ ਦਾ ਖੜਾ ਛੜ ਜਾਊਗਾ ਕਿਸ਼ਤੀ ਤੋਂ ਵੀ ਖੜਾ ਛੜ ਜਾਊਗਾ ਆਰਾਮ ਦੇ ਨਾਲ ਜੇ ਤਾਂ ਆਮ ਨਾਗਰਿਕ ਦੂਸਰੇ ਸ਼ਹਿਰਾਂ ਦੇ ਹੁੰਦੇ ਇਹ ਅਠ ਪਿੰਡ ਵੀ ਸ਼ੌਕੀ ਹੋ ਜਾਣਗੇ ਦੇਸ਼ ਦੀ ਅਪਰ ਹਾਊਸ ਦੇ ਮੈਂਬਰ ਹੋ ਤੁਸੀਂ ਅਸੀਂ ਵੈਦੀ ਆਵਾਜ਼ ਚੁੱਕੋਗੇ ਬੜੇ ਤਰ੍ਹਾਂ ਤੋਂ ਨਹੀਂ ਉਹ ਤਾਂ ਹੁਣ ਪੂਰਾ ਹੀ ਹੋ ਗਿਆ ਉਹ ਸਮੱਸਿਆ ਜਿਹੜੀ ਹੈਗੀ ਉਹ ਸੋਲਵ ਹੋ ਗਈ ਹੈ ਤੇ ਹੋਰ ਵੀ ਕੋਈ ਗੱਲ ਹੋਵੇ ਤਾਂ ਸਾਨੂੰ ਦੱਸਿਓ ਜਦੋਂ ਮਰਜ਼ੀ ਸਾਡੇ ਨਾਲ ਵਾਜ ਜੋ ਤੁਸੀਂ ਧਰ ਧਰਤੀ ਵਾਲੀ ਅਸੀਂ ਉੱਥੇ ਬੋਲਣ ਵਾਸਤੇ ਹੀ ਆਏ ਬੈਠੇ ਜਿੱਨੇ ਸਾਨੂੰ ਸਮਾਂ ਮਿਲੂਗਾ ਅਸੀਂ ਜ਼ਰੂਰ ਬੋਲਾਂਗੇ ਇਸ ਸੰਬੰਧੀ ਐਸਜੀਐਮ ਨੇ ਕੀ ਗੱਲਬਾਤ ਕੀਤੀ ਆਓ ਸੁਣਦੇ ਹਾਂ ਉਹਨਾਂ ਤੋਂ ਐਂਡਿਕੋਜੀਸ਼ਨ ਜਿਹੜਾ ਐਕਟ 2013 ਉਹਦੇ ਉਹਦੇ ਅਧੀਨ ਜਿਹੜੇ ਦੋ ਨੋਟੀਫਿਕੇਸ਼ਨ ਨੇ ਸੈਕਸ਼ਨ 11 ਸੈਕਸ਼ਨ 19 ਉਹ ਦੋਨੇ ਜਿਹੜੇ ਨੇ ਸਾਡੇ ਵੱਲੋਂ ਕਰਕੇ ਡਿਪਾਰਟਮੈਂਟ ਨੂੰ ਭੇਜ ਦਿੱਤੇ ਗਏ ਨੇ ਹੋਪਫੁਲੀ ਮਹੀਨੇ ਦੇ ਵਿੱਚ ਵਿੱਚ ਉਹ ਅਪਰੂਵ ਹੋ ਜਾਣੇ ਚਾਹੀਦੇ ਆ ਤੇ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਅਵਾਰਡ ਕਰਕੇ ਤੇ ਸਾਰਾ ਕੁਝ ਠੀਕ ਰਹਿੰਦਾ ਇਹਦੇ ਕਿਉਂਕਿ ਫੰਡਸ ਪਹਿਲਾਂ ਹੀ ਸੈਂਕਸ਼ਨ ਨੇ अराउंड 100 100 ਮਤਲਬ ਕਰੋੜ ਰੁਪਏ ਤੇ ਆਫਟਰ ਰੇਣੀ ਸੀਜ਼ਨ ਇਹਦਾ ਕੰਮ ਸ਼ੁਰੂ ਹੋ ਜਾਣਾ ਚਾਹੀਦਾ ਕਦੋਂ ਪੁਲ ਚੱਕਿਆ ਜਾਣਾ ਜੀ ਪੁਲ ਤਾਂ ਚੱਕਿਆ ਜਾਣਾ ਸੀ 2 ਦਿਨ ਪਹਿਲਾਂ ਤੇ ਕੱਲ ਤੋਂ ਜਿਹੜਾ ਇਹ ਪੁਲ ਜਿਹੜਾ ਇਹ ਰਿਮੂਵ ਕਰਨਾ ਸ਼ੁਰੂ ਕਰਦੇ ਨੇ